ਹੁਣ ਕਈ ਆਖਣਗੇ ਜੀ ਅਸੀਂ ਤੇ ਕਿਰਤੀ ਹਾਂ, ਨਾਮ ਜਪਦੇ ਹਾਂ, ਵੰਡ ਛਕਦੇ ਹਾਂ, ਪਰ ਇਹਦੇ 'ਚ ਹੀ ਜੀਵਨ ਸਫਲਾ ਹੈ। ਇੱਥੇ ਤੁਸੀਂ ਭੁਲੇਖਾ ਖਾ ਗਏ। ਸਿੱਖ ਧਰਮ ਵਿੱਚ ਨਾਮ ਜਪਣਾ, ਕਿਰਤ ਕਰਨੀ, ਵੰਡ ਛਕਣਾ ਇਹ ਪਹਿਲੀ ਜਮਾਤ ਹੈ, ਅਖੀਰਲੀ ਨਾ ਸਮਝ ਲਿਓ। ਜੇ ਅਖੀਰਲੀ ਹੁੰਦੀ ਤੇ ਇੱਥੇ ਜ਼ਰੂਰ ਮਹਾਰਾਜ ਲਿਖਦੇ ਵੀ ਇਹਦੇ ਤੋਂ ਅੱਗੇ ਨਾਮ ਜਪਣ ਦੀ ਲੋੜ ਨਹੀਂ, ਠੀਕ ਹੈ, ਕਿਰਤ ਕਰ ਲਈ, ਘੜੀ ਬਹਿ ਕੇ ਨਾਮ ਜਪ ਲਿਆ, ਦਸਵਾਂ ਹਿੱਸਾ ਕੱਢਤਾ ਤੇ ਪਰਮਾਰਥ ਦੇ ਰਸਤੇ ਦੀ ਸਮਝ ਪਈ, ਮੰਜ਼ਲੇ ਮਕਸੂਦ ਤੇ ਪਹੁੰਚੇ ਵਾਹਿਗੁਰੂ ਕੋਲ। ਇਦਾਂ ਨਹੀਂ ਹੈ, ਸ਼ੁਰੂਆਤ ਠੀਕ ਹੈ ਇੱਥੋਂ ਹੀ ਹੋਈ, ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਹਾ ਪਛਾਣੈ ਸੇ। ਪਰ ਇਹਦੇ ਤੋਂ ਅੱਗੇ ਅਵਸਥਾ ਹੈ ਸੰਤ ਦੀ, ਭਗਤ ਦੀ, ਮਹਾਪੁਰਸ਼ ਦੀ, ਜਿੱਥੇ ਇਹ ਗੱਲ ਮਾਇਨੇ ਰੱਖਦੀ ਹੈ ਵੀ ਇਹ ਕੀਤੇ ਹੋਏ ਕੰਮ ਬਹੁਤੇ ਮਾਇਨੇ ਨਹੀਂ ਰੱਖਣਗੇ। ਨਾਮ ਜਿਹੜਾ ਕਿਰਤ ਵਿੱਚ ਜਪਿਆ ਉਹਦੇ ਨਾਲ ਕਿਰਤ ਹੀ ਸਫਲੀ ਹੋਈ ਹੈ। ਕਿਰਤ ਤੋਂ ਲਹਿਦਾ ਬਹਿ ਕੇ ਕਿੰਨਾ ਸਮਾਂ ਚੌਂਕੜਾ ਲਾਇਆ ਈ, ਉਹਨੇ ਮੁਕਤੀ ਦੇਣੀ ਹੈ। ਹੁਣ ਮੰਨ ਲਓ ਆਪਾਂ ਬੱਚਿਆਂ ਲਈ ਕਮਾਉਂਦੇ ਆ ਤੇ ਬੱਚੇ ਫਿਰ ਮੂੰਹ ਬਣਾ ਲੈਂਦੇ ਵੀ ਤੁਸੀਂ ਸਾਨੂੰ ਟਾਈਮ ਨਹੀਂ ਦਿੱਤਾ। ਪਰਮਾਤਮਾ ਪੁੱਛਦਾ ਹੈ ਵੀ ਕਿਰਤ ਕੀਤੀ ਆਪਦੇ ਸੁੱਖ ਲਈ, ਨਾਮ ਜਪਿਆ ਉਹਦੇ ਦਰਮਿਆਨ ਕੰਮ ਕਰਦਿਆਂ ਕਰਦਿਆਂ ਇਹ ਸਫਲੀ ਹੋਵੇ, ਹੋਰ ਨਫਾ ਹੋਵੇ, ਮੇਰੇ ਨਾਲ ਪਿਆਰ ਕਰਕੇ ਤੇ ਕਦੇ ਨਹੀਂ ਨਾ ਬੈਠਾ ਤੂੰ 2 ਮਿੰਟ। ਮੈਨੂੰ ਇਹ ਦੱਸ ਵੀ ਕਿਰਤ ਤੋਂ ਲਹਿਦਾ, ਕੰਮ ਤੇ ਜਾਣ ਤੋਂ ਪਹਿਲਾਂ, ਕੰਮ ਤੇ ਆਉਣ ਤੋਂ ਬਾਅਦ ਮੇਰੇ ਲਈ ਕਿੰਨਾ ਟਾਈਮ ਕੱਢਿਆ ਈ। ਤੋ ਇਹ ਗੁਰਦੇਵ ਸਮਝਾਉਂਦੇ ਨੇ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਅਗਲੀ ਅਵਸਥਾ ਹੈ, ਕਹਿੰਦੇ ਕਿਰਤੀ ਨਾਮ ਜਪਣਾ ਬਣ ਗਈ, ਦੁਨਿਆਵੀ ਕਿਰਤੀ ਛੁੱਟ ਗਈ। ਤੋ ਪ੍ਰਭੂ ਦੇ ਗੀਤ ਗਾਉਣੇ ਇਹੀ ਸਭ ਤੋਂ ਮਹਾਨ ਕਿਰਤ ਹੈ। ਜਿਹੜਾ ਗਾਵੇਗਾ ਉਹ ਭਵਸਾਗਰ ਤੋਂ ਪਾਰ ਚਲਿਆ ਜਾਵੇਗਾ, ਕਿਉਂਕਿ ਨਾਮ ਦੀ ਕਰੰਸੀ ਹੈ ਜਿਹੜੀ ਪਰਲੋਕ ਵੀ ਚੱਲੇਗੀ। ਲੋਕ ਦੇ ਨਾਲ ਨਾਲ ਤੁਹਾਡੀ ਕਮਾਈ ਕਰੰਸੀ ਤੇ ਇਸੇ ਲੋਕ ਤੱਕ ਹੀ ਸੀਮਿਤ ਹੈ। ਉਹ ਵੀ ਕਈ ਵਾਰ ਕਮਾ ਲਈਦੀ ਹੈ, ਭੋਗਿਆ ਹੀ ਨਹੀਂ ਜਾਂਦਾ, ਬੰਦਾ ਤੁਰ ਜਾਂਦਾ। ਤੋ ਠੀਕ ਹੈ, ਸ਼ੁਰੂਆਤ ਕਰੋ, ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਫਿਰ ਇੱਕ ਅਵਸਥਾ ਐਸੀ ਬਣਦੀ ਹੈ, ਦੁਨਿਆਵੀ ਕਿਰਤ ਛੁੱਟ ਜਾਂਦੀ ਹੈ, ਨਾਮ ਜਪੋ ਹੀ ਰਹਿ ਜਾਂਦਾ ਹੈ।
ਸਮਾਧੀ ਲੀਨ ਹੋ ਜਾਂਦਾ ਇਨਸਾਨ। ਤੋ ਦੀਨ ਦੁਨੀਆ ਦੇ ਮਾਲਕ ਗੁਰੂ ਅਰਜਨ ਸਾਹਿਬ ਇਹੀ ਸਮਝਾਉਂਦੇ ਨੇ, ਜੁਆਇਨਿੰਗ ਦਾ ਸਾਧ ਸੰਗਤ, ਸਾਧੂਆਂ ਦੇ ਕੋਲ ਬਹਿ, ਪ੍ਰਭੂ ਦੇ ਗੀਤ ਗਾ। ਇਹ ਜਿਹੜਾ ਨਾਮ ਧਨ ਹੈ ਤੇਰੇ ਲੋਕ ਦੇ ਨਾਲ ਨਾਲ ਪਰਲੋਕ ਨੂੰ ਸਵਾਰੇਗਾ। ਸਰੰਜਾਮ ਲਾਗ ਭਵਜਲ ਤਰਨ ਕੈ। ਜਿਹੜੀ ਅੱਗੇ ਕਿਰਤ ਕਰਦਾ ਉਹਦੇ ਨਾਲ ਤੇ ਮਟੀਰੀਅਲ ਬਾਏ ਕਰ ਸਕਦਾ, ਸਹੂਲਤਾਂ ਸੁੱਖ ਦੀਆਂ। ਕਹਿੰਦੇ ਇਹ ਜਿਹੜਾ ਇੰਤਜ਼ਾਮ ਕਰ ਰਿਹਾ ਹੈ ਨਾ, ਇਹ ਤੇ ਇੱਥੇ ਸੁੱਖ ਲਵੇਂ ਉਹਦਾ ਹੈ। ਹੁਣ ਇਹ ਤੇਰੀ ਮਾਇਆ, ਤੇਰਾ ਮਟੀਰੀਅਲ ਮੜੀਆਂ ਤੋਂ ਅੱਗੇ ਕੰਮ ਨਹੀਂ ਆਉਣਾ। ਉੱਥੇ ਵੀ ਇੱਕ ਦੁਨੀਆ ਹੈ। ਜਦੋਂ ਕਿਸੇ ਦੇ ਮੌਤ ਹੁੰਦੀ ਹੈ, ਆਪਾਂ ਉਹਦਾ ਦੁੱਖ ਵੰਡਾਈਏ ਤੇ ਉਹ ਸਹਿ ਸੁਭਾਅ ਕਹਿ ਦਿੰਦੇ ਨੇ ਜੀ ਉੱਥੇ ਗਿਆ ਜਿੱਥੋਂ ਕੋਈ ਮੁੜ ਕੇ ਨਹੀਂ ਆਇਆ। ਆਹ ਸਰੀਰ ਨਹੀਂ ਉੱਥੇ ਜਾਂਦਾ, ਸਥੂਲ ਸੂਖਸ਼ਮ ਸਰੀਰ ਜਾਂਦਾ, ਜੋਤ। ਤੇ ਇੱਥੇ ਜਿਹੜਾ ਲਫ਼ਜ਼ ਹੈ ਸਰੰਜਾਮ, ਇਹ ਫਾਰਸੀ ਦਾ ਲਫ਼ਜ਼ ਹੈ। ਇਹਦਾ ਮਤਲਬ ਹੁੰਦਾ ਹੈ ਕਾਰਜ ਸਿੱਧ ਕਰਨ ਦਾ ਸਮਾਨ, ਭਾਵ ਪ੍ਰਬੰਧ, ਇੰਤਜ਼ਾਮ। ਹੁਣ ਇੱਥੇ ਸੁੱਖ ਲੈਣਾ ਹੈ, ਕਿੰਨੀ ਮੁਸ਼ੱਕਤ ਘਾਲਦਾ ਵੀ ਵੱਡਾ ਘਰ, ਵੱਡੀ ਕਾਰ ਚਾਹੀਦੀ ਹੈ। ਔਰ ਇੱਥੇ ਤੇ ਪਤਾ ਵੀ ਨਹੀਂ ਕਿੰਨੇ ਦਿਨ ਰਹਿਣਾ, 10 ਦਿਨ, 20 ਦਿਨ, 10 ਸਾਲ, 20 ਸਾਲ। ਜਿੱਥੋਂ ਕੋਈ ਮੁੜਿਆ ਹੀ ਨਹੀਂ, ਕੋਈ ਗਿਣਤੀ ਮਿਣਤੀ ਨਹੀਂ, ਦਰਗਾਹ ਦੇ ਵਿੱਚ ਜਗ੍ਹਾ ਕਿੰਨੇ ਸਮੇਂ ਲਈ ਮਿਲਣੀ ਹੈ, ਕਿਧਰੇ ਜਾਣਾ ਹੈ, ਉਥੋਂ ਲਈ ਪ੍ਰਬੰਧ ਹੀ ਕੋਈ ਨਹੀਂ। ਆ ਮਾੜਾ ਜਿਹਾ ਤੁਸੀਂ ਜਾਣਾ ਹੋਵੇ ਨਾ ਇੱਧਰ ਸ਼ਿਮਲੇ ਵੱਲ ਘੁੰਮਣ, ਰੇਨ ਕੋਟ ਲੈਣਗੇ, ਲੱਕੜਾਂ ਇਕੱਠੀਆਂ ਕਰ ਲੈਣਗੇ, ਐ ਪੂਰਾ ਰਸਤ ਬਸਤ ਦਾ ਪ੍ਰਬੰਧ ਕਰਨਗੇ। ਪੁੱਛੋ ਜੀ ਕਿੰਨੇ ਚਿਰ ਲਈ ਚੱਲੇ ਉਹ? ਹਫ਼ਤੇ ਲਈ, ਗੱਡੀ ਲੱਦ ਲਈ। ਉਹ ਕਹਿੰਦੇ ਮੜੀਆਂ ਤੋਂ ਅੱਗੇ ਵੀ ਇੱਕ ਦੁਨੀਆ ਹੈ, ਉਥੋਂ ਦਾ ਵੀ ਕੋਈ ਪ੍ਰਬੰਧ ਕੀਤਾ ਕਿ ਨਹੀਂ? ਆ ਜਿਹੜੀ ਕਿਰਤ ਕੀਤੀ ਹੈ ਇੱਥੋਂ ਦਾ ਪ੍ਰਬੰਧ ਕਰੀ ਜਾ ਰਿਹਾ ਹੈ। ਗੁਰੂ ਅਰਜਨ ਸਾਹਿਬ ਕਹਿੰਦੇ ਉਸ ਕਾਰਜ ਵਿੱਚ ਲੱਗ, ਸਰੰਜਾਮ ਕਰ, ਨਾਮ ਧਨ ਕਮਾ, ਨਾਮ ਦੀ ਟਿਕਟ ਹੀ ਦਰਗਾਹ ਵਿੱਚ ਚੱਲਣੀ ਹੈ, ਇੱਥੋਂ ਵਾਲਾ ਕੋਈ ਵੀ ਪੈਸਾ ਉੱਥੇ ਕੰਮ ਨਹੀਂ ਆਵੇਗਾ। ਤੋ ਤਿਆਰੀ ਉੱਥੋਂ ਲਈ ਵੀ ਕਹਿੰਦੇ ਕਰਨੀ ਪਵੇਗੀ। ਭਵਜਲ ਤੋਂ ਤਰਨਾ, ਨਾਮ ਜਪਣਾ ਪਵੇਗਾ, ਪਰਲੋਕ ਵਿੱਚ ਸੁੱਖ ਲੈਣਾ ਹੈ, ਨਿਜਾਤ ਚਾਹੀਦੀ ਹੈ 84 ਲੱਖ ਜੂਨਾਂ ਤੋਂ, ਨਾਮ ਦੀ ਕਮਾਈ ਕਰਨੀ ਪਵੇਗੀ। ਤੋ ਇਹ ਜਿਹੜਾ ਦੁੱਖਾਂ ਦਾ ਸਾਗਰ ਹੈ, ਇਹਦੇ ਤੋਂ ਪਾਰ ਲੰਘਣ ਦਾ ਬੇੜਾ ਵੀ ਨਾਮ ਹੀ ਹੈ, ਤੇ ਪਰਲੋਕ ਵਿੱਚ ਮੁਕਤੀ ਹਾਸਲ ਕਰਨ ਲਈ ਵੀ ਨਾਮ ਹੀ ਕੰਮ ਆਉਂਦਾ ਹੈ।
ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ। ਰਹਾਉ। ਪਰ ਇਨਸਾਨ ਪ੍ਰਭੂ ਦੇ ਨਾਲ ਪਿਆਰ ਨਹੀਂ ਕਰਦਾ, ਦੁਨਿਆਵੀ ਕਿਰਤ ਵਿੱਚ ਲੱਗਾ ਹੈ, ਮਾਇਆ ਦੇ ਰੰਗ ਵਿੱਚ ਰੰਗਿਆ ਹੈ। ਰੰਗ ਦਾ ਮਤਲਬ ਹੈ ਪਿਆਰ ਵਿੱਚ, ਰਸ ਵਿੱਚ। ਤੋ ਕਹਿੰਦੇ ਜਨਮ ਅਜਾਈਂ ਜਾ ਰਿਹਾ ਤੇਰਾ, ਅਵਿਦਿਆ ਵਿੱਚ, ਅਗਿਆਨ ਵਿੱਚ, ਪਰਮਾਰਥ ਦੇ ਰਸਤੇ ਵੱਲ ਤੂੰ ਚੱਲ ਨਹੀਂ ਪਾ ਰਿਹਾ। ਤੋ ਵਿਸ਼ਰਾਮ ਦੇ ਕੇ ਅੱਗੇ ਫਰਮਾਉਂਦੇ ਨੇ, ਜਪ ਤਪ ਸੰਜਮ ਧਰਮ ਨਾ ਕਮਾਇਆ। ਹੁਣ ਹਾਲਾਤ ਇਹ ਬਣ ਗਏ, ਜੀਵਨ ਅਜਾਈਂ ਬਹੁਤਾਤ ਵਿੱਚ ਗੁਜ਼ਰ ਚੁੱਕਿਆ ਹੋਵੇ ਤੇ ਮਹਾਰਾਜ ਕੀ ਕਰਨਾ ਚਾਹੀਦਾ ਹੈ? ਕਹਿੰਦੇ ਤਰਲਾ ਹੀ ਰਹਿ ਗਿਆ। ਤੇ ਤਰਲਾ ਇਹ ਲਿਆ ਕਰ, ਨਾ ਮੈਂ ਜਾਪ ਹੀ ਕੀਤਾ, ਨਾਮ ਹੀ ਜਪਿਆ, ਨਾ ਤਪ, ਨਾਮ ਦੀ ਭੱਠੀ ਵਿੱਚ ਮਨ ਨੂੰ ਹੀ ਤਪਾਇਆ। ਤਪਾਇਆ ਹੁੰਦਾ ਤੇ ਮੈਲ ਸੜ ਜਾਂਦੀ, ਸੋਨੇ ਵਾਂਗੂ ਸ਼ੁੱਧ ਹੋ ਜਾਂਦਾ। ਨਾਮ ਦੀ ਅੱਗ ਬਾਲੀ ਹੁੰਦੀ ਅੰਦਰ, ਕਾਮ ਕ੍ਰੋਧ ਲੋਭ ਮੋਹ ਹੰਕਾਰ ਸੜ ਜਾਂਦੇ। ਤੇ ਜਦੋਂ ਭੱਠੀ ਚੋਂ ਸੋਨਾ ਸੜਦਾ ਹੈ, ਮੈਲ ਸੜਦੀ ਹੈ, 24 ਕੈਰਟ ਦਾ ਮੁੱਲ ਬੜਾ ਉੱਚਾ ਹੁੰਦਾ ਹੈ। ਤੇ ਜਿਹੜੇ ਸੋਨੇ 'ਚ ਮੈਲ ਹੋਵੇ ਉਹਦਾ ਮੁੱਲ ਘੱਟ ਹੁੰਦਾ ਹੈ। ਤੋ ਕਹਿੰਦੇ ਨਾ ਸੰਜਮ ਹੀ ਧਾਰਿਆ। ਸੰਜਮ ਦਾ ਮਤਲਬ ਹੁੰਦਾ ਚੰਗੀ ਤਰ੍ਹਾਂ ਬੰਨਣ ਦੀ ਕਿਰਿਆ। ਬੰਨਣਾ ਕਿਹਨੂੰ ਹੈ? ਮਨ ਇੰਦਰੇ। ਨਾ ਮਨ ਨੂੰ ਹੀ ਰੱਸਾ ਬੰਨਿਆ ਨਾਮ ਦਾ, ਨਾ ਪੈਰ ਹੀ ਬੱਝੇ ਨਾ ਹੱਥ ਹੀ ਬੱਝੇ। ਪੈਰ ਵੀ ਗਲਤ ਬੰਨੇ ਤੁਰਦੇ ਰਹੇ, ਹੱਥਾਂ ਨਾਲ ਗਲਤ ਕੰਮ ਕਰਦਾ ਰਿਹਾ, ਮਨ ਵਿੱਚ ਮੈਲੇ ਫੁਰਨੇ ਆਉਂਦੇ ਰਹੇ, ਪਾਪ ਦੀ ਚਿਤਵਨੀ ਆਉਂਦੀ ਰਹੀ, ਇਹਦਾ ਨੁਕਸਾਨ ਕਰਨਾ, ਉਹਦਾ ਨੁਕਸਾਨ ਕਰਨਾ। ਅੱਛਾ ਕਰ ਦਿੱਤਾ ਤੇ ਅਪਰਾਧ ਹੋ ਗਿਆ, ਕੋਰਟ ਨੇ ਸਜ਼ਾ ਦਿੱਤੀ, ਨਾ ਵੀ ਕੀਤਾ, ਮੈਲਾ ਫੁਰਨਾ, ਇਹਦੀ ਸਜ਼ਾ ਦਰਗਾਹ 'ਚ ਮਿਲਦੀ ਹੈ। ਤੋ ਕਹਿੰਦੇ ਫੁਰਨਿਆਂ ਨੂੰ ਬੰਨਿਆ ਹੀ ਨਾ, ਸੰਜਮ ਕੀਤਾ ਹੀ ਨਾ। ਮਹਾਰਾਜ ਹੁਣ ਤੁਹਾਡੇ ਅੱਗੇ ਅਰਦਾਸ ਰਹਿ ਗਈ। ਗੰਦੇ ਬੰਦਿਆਂ ਦੀ ਸੰਗਤ ਹੀ ਕੀਤੀ, ਚੋਰਾਂ ਦੇ ਯਾਰ ਚੋਰ, ਠੱਗਾਂ ਦੇ ਯਾਰ ਠੱਗ, ਨਾਸਤਕਾਂ ਦੇ ਯਾਰ ਨਾਸਤਕ। ਸੰਗ ਕਰਨਾ ਸੀ ਸਾਧਾਂ ਦਾ, ਜਿਨ੍ਹਾਂ ਮਨ ਸਾਧਿਆ ਸੀ, ਨਾਮ ਜਪਿਆ ਸੀ, ਜਿਨ੍ਹਾਂ ਦੀ ਸੰਗਤ ਵਿੱਚ ਰੰਗਤ ਚੜ ਜਾਂਦੀ ਨਾਮ ਦੀ। ਕਹਿੰਦੇ ਮੈਂ ਉਹਨਾਂ ਕੋਲ ਬਹਿ ਕੇ ਤੁਹਾਡਾ ਨਾਮ ਨਹੀਂ ਜਪਿਆ।
ਮੇਰੇ ਤੇ ਕਿਰਪਾ ਕਰੋ। ਦੂਸਰਾ ਭਾਵ ਇਹ ਲਈਦਾ ਹੈ, ਜਪ ਕੀਤਾ ਹੈ, ਤਪ ਕੀਤਾ ਹੈ, ਸੰਜਮ ਧਾਰਿਆ ਹੈ, ਸਾਧਾਂ ਦੀ ਸੰਗਤ ਵੀ ਕੀਤੀ ਹੈ, ਮਹਾਰਾਜ ਮੈਂ ਇਹਨਾਂ ਕੀਤੇ ਹੋਏ ਸ਼ੁਭ ਕਰਮਾਂ ਦੀ ਹਉਮੈ ਨਹੀਂ ਕਰਦਾ, ਮੈਂ ਵਾਧ ਘਾਟ ਵਿੱਚ ਨਹੀਂ ਪੈਂਦਾ, ਪਾਪ ਕਿੰਨੇ ਨੇ, ਪੁੰਨ ਕਿੰਨੇ ਨੇ, ਮੇਰਾ ਤਰਲਾ ਹੀ ਹੈ, ਮੈਨੂੰ ਭਵਸਾਗਰ ਤੋਂ ਪਾਰ ਲੈ ਜਾਓ। ਜੋ ਸਮੁੱਚੀ ਕਾਇਨਾਤ ਦਾ ਰਾਇਆ ਹੈ, ਰਾਜਾ ਹੈ, ਵਾਹਿਗੁਰੂ ਹੈ, ਉਹਦੇ ਨਾਮ ਨਾਲ ਜੋੜੋ ਤੇ ਮੈਨੂੰ ਮੁਕਤੀ ਦੇ ਦਿਓ। ਤੋ ਇਦਾਂ ਦੇ ਨੀਚ ਕਰਮ ਨੇ ਦੁਨੀਆ ਦੇ ਉੱਤੇ, ਸੰਸਾਰ ਦਾ ਰਸ ਹੀ ਮਾਣਿਆ ਹੈ, ਨਿਰੰਕਾਰ ਦਾ ਰਸ ਆਇਆ ਨਹੀਂ। ਕਹੋ ਨਾਨਕ ਹਮ ਨੀਚ ਕਰਮਾ। ਗੁਰਦੇਵ ਕਹਿੰਦੇ ਤਰਲਾ ਲਈ, ਐ ਵਾਹਿਗੁਰੂ, my actions are vile, ਮੇਰੇ ਕੀਤੇ ਹੋਏ ਕਰਮ ਬੜੇ ਭੈੜੇ ਨੇ, ਬਹੁਤ ਨੀਚ ਨੇ। ਗੁਣ ਵੀ ਹੋਵੇ ਤੇ ਫਿਰ ਵੀ ਮਾਣ ਨਹੀਂ ਕਰਨਾ। ਤੁਸੀਂ ਕੋਈ ਲੋਕਾਂ ਸਾਹਮਣੇ ਥੋੜਾ ਟੱਪ ਕੇ ਦੱਸਣਾ ਹੈ ਵੀ ਮੈਂ ਮਾੜੇ ਕੰਮ ਕਰਦਾ, ਪਛਤਾਵਾ ਅੰਦਰ ਕਰੀਦਾ। ਜੇ ਲੋਕਾਂ ਅੱਗੇ ਤੁਹਾਨੂੰ ਉਹਨੇ ਨੰਗਾ ਕਰਨਾ ਹੋਇਆ ਤੇ ਆ ਚੰਮ ਨਹੀਂ ਸੀ ਉੱਤੇ ਚੜਾਉਣਾ। ਉਹ ਫਿਰ ਵੀ ਤੁਹਾਡਾ ਪੱਖ ਲੈਂਦਾ ਹੈ ਵਾਹਿਗੁਰੂ। ਅੰਦਰ ਇੰਨੀ ਮੈਲ ਹੈ ਫੁਰਨਿਆਂ ਦੀ, ਆ ਖਲੜੀ ਨਾ ਨਾ ਉੱਤੇ ਹੋਵੇ, ਕਿਤੇ ਦੁਨੀਆ ਨੂੰ ਸਾਡੇ ਫੁਰਨੇ ਦਿਖਣ ਲੱਗ ਪੈਣ ਤੇ ਰੋਜ਼ ਜੁੱਤੀਆਂ ਮਾਰਨਗੇ ਲੋਕ ਇਹਨਾਂ ਦੇ। ਚੰਮ ਚਾੜਿਆ ਹੈ ਉੱਤੇ, ਪਤਾ ਹੀ ਕੁਝ ਨਹੀਂ ਲੱਗਦਾ, ਅੰਦਰ ਕਪਟ ਹੈ, ਚਿਹਰੇ ਤੋਂ ਸਾਧ ਜਾਪੇਗਾ, ਅੰਦਰੋਂ ਬਗਲ ਸਮਾਧੀ ਹੈ, ਬਾਹਰੋਂ ਹੰਸ ਜਾਪੇਗਾ, ਉਹਨੇ ਪਰਦਾ ਪਾਇਆ ਹੈ। ਤੋ ਪਰ ਆਪਾਂ ਇਹ ਭੁਲੇਖਾ ਖਾ ਗਏ ਵੀ ਦੁਨੀਆ ਨੂੰ ਨਹੀਂ ਪਤਾ ਲੱਗਾ, ਦੁਨੀਆ ਠੱਗੀ ਖਾ ਗਈ, ਰੱਬ ਵੀ ਭੁਲੇਖਾ ਖਾਵੇਗਾ। ਨਹੀਂ, ਉਹਨੂੰ ਸਭ ਪਤਾ ਹੈ। ਪਛਤਾਵ ਕਰੋ ਮਹਾਰਾਜ, ਚੰਗੇ ਕੰਮ ਘੱਟ ਹੀ ਹੁੰਦੇ ਨੇ, ਮਾੜੇ ਬਹੁਤੇ ਹੁੰਦੇ ਨੇ। ਨੀਚ ਕਰਮ ਕਰਦੇ ਹਾਂ, ਵਿਕਾਰਾਂ ਵਿੱਚ ਗਲਤਾਨ ਹਾਂ, ਸਾਡੀ ਡੈਸਟਨੀ ਇਦਾਂ ਦੀ ਹੈ।